તો હેલો મિત્રો મિત્રવાસી સ્કૂલવાળા ચેનલમાં તમારું હાર્દિક સ્વાગત છે તો આપ આપણે આવી ગયા છીએ સોટીલા તો આ સોટીલાનો મેનમાં બે ગેટ છે આ સોટીલાનો ગેટ બન્યો તો તે બધાના ઊભા રહી જાતા બહુ જ ગરદી હતી ਲਗ ਗਿਆ ਕੁਲੀ ਦਿਓ ਤਾਂ ਅੰਨੇ ਹਵੇ ਧੀਰੇ ਧੀਰੇ ਦੁੱਧ ਘਰ ਸੜਵਾ ਲੱਗ ਗਿਆ ਸੀ ਤਾਂ ਮਨੇ ਤੋਂੜ ਕੇ ਮਾਤੇ ਸੜੀ ਨੇ ਤੁੰਨੇ ਬੁੱਧੋ ਨਜ਼ਾਰਾ ਬਤਾਈਂ ਕੋਈ ਨਹੀਂ ਹਾਲੋ ਕੋਈ ਨਹੀਂ ਆਇਆ ਕੋਈ ਨਹੀਂ ਸੜ ਦੋੰਗ ਸੁਣੀ ਨੇ ਤੁਮੇ ਜੋ ਜੋ ਨਜ਼ਾਰਾ ਹਨ ਇਹਨੇ ਤਾਂ ਡੂੰਗਰ ਅੰਧਾਰਾ ਮਛਿਆ ਤੋ

ਸਾਮਾਨ ਚੇਸੇ ਗਿਆ ਤੁਮ ਕਿ ਮੇ ਜੋ ਇੱਕ ਵਾਰ ਆ ਤੁਮ ਦਾ ਮੰਦਿਰ ਮਾ ਗਰਦੀ ਬਹੁਤੀ ਹੈ ਲਾਰੋਯਮ ਮਾ ਬਯਮ ਨੋ ਤੁਮ ਮਾਤਾ ਜੀ ਦਾ ਦੇਸ਼ ਨਮਨ ਤੁਮ ਨੇ ਬੋਕੜੀ ਉਹ ਗਰਦੀ ਤੇ ਮਾ ਜੋੜ ਤੇ ਮੈਂ ਅੱਗੇ ਉਤਾਰੇ ਹੋ ਸੇ Hãy đi cho kênh Ghiền Mì Gõ Để không bỏ lỡ những video hấp dẫn जैसे ही फव्वारा ਸਬਾਰੇ ਗਿਆ ਨਾ ਮਾਤਾ ਜੀ ਨੂੰ ਸਮੁੰਦਮਨ ਵਾਹਣ ਇੱਥੇ ਅਮਰ ਸੀ ਤਤੇ ਮਜੋਗਾਂ ਜੋ ਬਾਰੇ ਗਿਆ ਹਾਉ ਅਮ ਜੋ ਹਾਉ ਵਾਚੇ ਨਜ਼ਾਰੋ ਜੋ ਤਨੇ ਯਾ ਪਰਮ ਮਾਤਾ ਦਰਸ਼ਨ ਕਰੀਨੇ ਇਥੇ ਆਈ ਗਿਆ